ਲਓ ਵੀ ਪਹੁੰਚ ਗਏ ਅਸੀਂ, ਸਵੇਰ ਦੇ ਛੇ ਵਜੇ ਆ ਤੇ ਮੁੰਡੇ ਸਮਾਨ ਲਈ ਜਾਂਦੇ ਆ ਟਰੈਵਲਰ ਤੋਂ, ਤੇ ਹੁਣ ਜਾਂਦੇ ਆ ਅੰਦਰ। ਕਹਿੰਦਾ ਦਿੱਲੀ ਏਅਰਪੋਰਟ ਤੇ ਜਹਾਜ਼ ਉਡੀਕਦਾ ਮੈਨੂੰ, ਪਿੰਡ ਮੇਰਾ ਰਾਹੀ ਸਵਰਾਜ ਉਡੀਕਦਾ। ਯਾਰ ਮੁਲਕ ਪੰਜਾਬ ਇੰਡੀਆ ਵਿਹਲਾ ਕਰਦਾ ਤੁਰਿਆ ਜਾਂਦਾ ਯਾਰ, ਵਾਰਾਂ ਹੀ ਨਹੀਂ ਆਉਣੀਆਂ ਬਾਈ ਯਾਰ, ਕੀ ਬਣੂਗਾ ਦੁਨੀਆ ਦਾ। ਉਧਰ ਸਾਡਾ ਡਰਾਈਵਰ ਸਾਹਿਬ ਸੈਲਫੀਆਂ ਲਈ ਜਾਂਦਾ ਹੈ, ਇਧਰ ਮੁੰਡਿਆਂ ਨੇ ਬੈਗ ਚੱਕ ਲਏ। ਬਾਬਾ ਨਾਨਕ ਭਲੀ ਕਰੂ। ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਆਏ ਆ ਵੀਰਿਓ। ਲਿਆ ਲੈ ਵੀ ਰੇੜੀ ਇਧਰ ਆ ਗਈ। ਲੋ ਆਹ ਮੁੰਡੇ ਇਸੇ ਵਾਸਤੇ ਲੈਂਦੇ ਆ, ਅਚਾਨੀ ਆਵੇ ਮੁੰਡਿਆਂ ਨੂੰ ਕਿਸੇ ਪਾਸੇ ਤਰ੍ਹਾਂ ਦੀ ਕਿ ਨਹੀਂ, ਜਾਂ ਇੱਥੇ ਹੀ ਚੜਾਉਣ ਤਾਂ ਹੀ ਜਾਣਗੇ, ਪਰ ਬੱਸ ਨਹੀਂ ਚੱਲਣਾ ਕਿ ਨਹੀਂ ਮਸਲੇ।
ਆਹੋ, ਬ੍ਰੇਕ ਲੱਗਦੇ ਆ ਇਹਨਾਂ ਦੇ। ਇੱਥੇ ਕਰਕੇ ਚੱਲਦੀਆਂ ਤਾਂ ਮਾੜਾ ਨੱਪ ਕੇ ਚੱਲਦੀਆਂ, ਥੱਲੇ ਨੂੰ ਨੱਪ ਲਾ ਜੇ ਮਾੜੀ ਜਿਹੀ ਤਾਂ ਵੀ ਚੱਲਦੀ ਆ।
ਲਓ ਬਈ ਅਸੀਂ ਆ ਗਏ ਏਅਰਪੋਰਟ। ਕਹਿੰਦਾ ਦਿੱਲੀ ਏਅਰਪੋਰਟ ਤੇ ਜਹਾਜ਼ ਉਡੀਕਦਾ ਮੈਨੂੰ, ਪਿੰਡ ਮੇਰਾ ਹੀ ਸਵਰਾਜ ਉਡੀਕਦਾ। ਆ ਗਏ ਪਿੰਡਾਂ ਵਾਲੇ ਜੱਟ ਜੱਟ। ਆਹ ਮੁੰਡੇ ਆ ਤੇਰੇ ਨਾਲ ਰੀਸਾਂ। ਕਮਲ ਓਏ ਕਰ ਬਾਈ ਮੈਂ ਕਰ ਬਸ ਜਿਵੇਂ ਆਏ ਜੇ ਪੁੱਛਦੇ ਹੁੰਦੇ ਨਾ ਉੱਥੇ। ਇੱਧਰ ਰਹਿ ਰਹਿ ਸੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਵੇਂ ਤੇਜ਼ ਕਰਤਾ ਕਿ ਕਿੰਨਾ ਤੇਜ਼ ਕਰਤਾ ਓਏ?
ਲੋ ਬਈ ਉਧਰੋਂ ਮੋੜ ਕੇ ਕਰਤੀ ਸਪੀਡ, ਖਿੱਚਦਾ ਤੇਰੇ ਯਾਰਾਂ ਨੇ ਆਏ ਆਉਂਦਾ।
ਉਹ ਵੇਖੀ ਖਿੱਚ ਤਾਂ।
ਤੇ ਇੱਧਰ ਸਾਡੇ ਬੰਦੇ ਵੇਖੀ ਜਾਂਦੇ ਆ। ਕਮਾਲ ਆ ਬਾਈ ਯਾਰ, ਮੁਲਕ ਕਿੰਨਾ ਤੁਰਿਆ ਜਾਂਦਾ ਹੈ, ਗੱਡੀਆਂ ਤੇ ਗੱਡੀਆਂ, ਮਿੰਟ ਮਿੰਟ ਤੇ ਜਹਾਜ਼ ਉੱਡਦੇ ਆ ਯਾਰ। ਗੱਲਾਂ ਸਮਝੋ ਬਾਹਰ ਹੋਈਆਂ ਪੰਗਾ
ਥੋੜਾ ਜਿਹਾ ਰਸ਼ ਆ ਕੇ ਕਿੰਨੇ ਹੀ ਬੰਦੇ ਆ ਪੰਜ ਸੱਤ ਕਿੱਥੇ।
ਹੈ, ਵੇਖਣ ਨੂੰ ਹੈ ਨਹੀਂ ਕੋਈ ਬੰਦਾ, ਜੀ ਜੰਤੂ ਹੈ ਨਹੀਂ ਇੱਥੇ।
ਨਹੀਂ ਨਹੀਂ,
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਕਮਾਲ ਆ ਯਾਰ, ਮਿੰਟ 'ਚ ਹੀ ਚੜ ਜਾਂਦੇ ਆ। ਆਉਣ ਤੇ ਸਾਨੂੰ ਟਾਈਮ ਬਾਹਲਾ ਲੱਗਿਆ ਬਈ, ਰਾਤ ਕੱਲ ਦੇ ਤੁਰੇ ਆ, ਸਾਰੀ ਰਾਤ ਟੱਪ ਗਈ ਤੇ ਇੱਥੇ ਪਤਾ ਨਹੀਂ ਲੱਗਿਆ ਕੀ ਕੁਛ ਹੋ ਗਿਆ ਮਿੰਟ 'ਚ ਹੀ।
ਚੱਲ ਗਏ ਬਾਈ ਹੁਣ ਕਿ ਜੀ ਨਹੀਂ ਕਰਦਾ ਜਾਣ ਨੂੰ। ਉਹਨਾਂ ਦੇ ਜਾਣ ਵਾਲਾ ਜਾ ਵੜਿਆ, ਆਪਾਂ ਨੇ ਚੱਲ ਗਏ।
ਰਾਤ ਰਹਿਣ ਨੂੰ ਜੀ ਕਰਦਾ।
ਉਹ ਤੂੜੀ ਬਣਾਉਣੀ ਆ ਜਾ ਕੇ, ਤੂੜੀ ਬਣਾਉਣੀ ਆ ਭਰਾਵਾ। ਹੁਣ ਤੇਰਾ ਤਾਂ ਕੰਮ ਨਿਬੜਿਆ ਤੇਰਾ, ਤੂੰ ਤਾਂ ਤੂੜੀ ਵੀ ਬਣਾ ਲਈ ਆ।
ਕਿਹਨੇ ਸੁੰਚਣਾ ਬਣਾ ਲਿਆ ਮੈਂ ਬਾਬੇ ਦਾ।
ਤੂੰ
ਹੁਣ ਮੈਂ ਵੇਖੀ ਤੇ ਉਹ ਮੈਂ ਲੈ ਕੇ ਆਉਣੀ ਪਊ।
ਮੈਂ ਮੈਂ ਵੀ ਕਿਹਾ ਨਾ ਵੀ ਅਸੀਂ ਤਾਂ ਕੰਮ ਕਰਨੇ ਆ।
ਲੱਖ ਦੀ ਮੈਂ ਵਿਕਿਆ, ਵਿੱਚ ਪੰਜਾਹ ਹਜ਼ਾਰ ਹੋਰ ਪਊਗਾ ਜੇ ਉਹ ਮੈਂ ਲਿਆਂਦੇ ਸੀ ਤੜਕੇ।
ਚਲੋ ਚੱਲੇ ਗਏ ਯਾਰ, ਤੁਸੀਂ ਤਾਂ ਭਰਾ ਨਿਕਲਦਾ ਨਾਂ ਨਹੀਂ ਲੈਂਦੇ।
ਓਏ ਅੱਜ ਮਜ਼ਾ ਆਇਆ।
ਜਵਾਕ ਵੀ ਚੜ ਗਏ, ਕਿਹੜੇ ਵੇਲੇ ਚ ਆਇਆ।
ਦੇਖ ਲੈ ਤੂੰ ਅੱਜ। ਕੰਮ ਤੋਂ ਖੜਾ ਖੜਾ ਕੇ ਯਾਰ। ਤੂੜੀ।